ਵੇਚਦਾ, ਮੈਨੂੰ ਪਤਾ ਤੂੰ ਸਾਡੇ ਰਿਖੀ ਵਾਲਾ ਕੰਮ ਨਹੀਂ ਹੋਣਾ।
ਨਹੀਂ ਹੋਣਾ ਫਿਰ ਚੁੱਪ।
ਫੌੜ ਵਾਲਾ ਕੰਮ ਵੀ ਨਹੀਂ ਹੋਣਾ।
ਤੂੰ ਚੁੱਪ ਕਰ ਜਾ ਫਿਰ।
ਫੌੜ ਵਾਲਾ ਕੰਮ ਵੀ ਨਹੀਂ ਹੋਣਾ।
ਓ ਯਾਰ
ਬੋਲੀ ਨਾ।
ਲੈ ਵੀ ਮਿੱਤਰੋ ਨਾ ਆਪਾਂ ਮਾਨਸਾ ਪਹੁੰਚੇ ਹੋਏ ਸ਼ੁੱਕਰਵਾਰ ਵਾਲੀ ਮੰਡੀ ਤੇ, ਤੇ ਬਾਈ ਰੋਸ਼ਨ ਕੋਲੇ ਦੋ ਨਗ ਲੈ ਕੇ ਆਇਆ ਅੱਜ ਤਪੇ ਵਾਲਾ। ਤੇ ਬਾਕੀ ਬਾਈ ਦਾ ਕੰਮ ਵੀ ਮੰਨ ਲਾ ਦਲਾਲਗਿਰੀ ਦਾ ਤੇ ਵਧੀਆ ਪਸ਼ੂ ਦਵਾਉਂਦਾ। ਤੇ ਪਹਿਲਾਂ ਬਾਈ ਤੋਂ ਪੂਰੀ ਜਾਣਕਾਰੀ ਲਵਾਂਗੇ ਤੇ ਫੇਰ ਬਾਈ ਨਾਲ ਜਿਹੜੀ ਗੱਲਬਾਤ ਕਰਾਂਗੇ। ਮੰਡੀ ਮਾਨਸਾ ਮਿੱਤਰੋ ਲੱਗਦੀ ਆ ਹਰ ਸ਼ੁੱਕਰਵਾਰ ਤੇ ਪੂਰੀ ਜਾਣਕਾਰੀ ਲੈ ਕੇ ਦੇਣਾ ਬਾਈ ਤੋਂ। ਬਾਈ ਰੋਸ਼ਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਆਪਣਾ ਨਾਮ ਦੱਸੋ ਬਾਈ।
ਮੇਰਾ ਨਾਮ ਰੇਸ਼ਮ ਖਾਨ ਹੈ ਜੀ, ਤਪਾ ਮੰਡੀ ਪਿੰਡ ਆਪਣਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈਂਦਾ।
ਹਾਂਜੀ।
ਰੋਸ਼ਨ, ਇੱਕ ਵਾਰੀ ਨੰਬਰ ਬੋਲ ਬਾਈ।
9879181735।
ਇਹ ਬਾਈ ਦਾ ਨੰਬਰ ਆ। ਤੇ ਬਾਈ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਮੱਝ, ਤੇ ਕਿਵੇਂ ਤੋਕੜ ਹੈਗੀ?
ਇਹ ਬਾਈ ਤੋਕੜ ਗੱਭਣ ਹੈ, 4 ਮਹੀਨਿਆਂ ਦੀ ਗੱਭਣ ਹੈ, 8 ਕਿਲੋ ਦੁੱਧ ਹੈ।
8 ਕਿਲੋ ਦੁੱਧ ਆ।
ਹਾਂਜੀ।
ਠੀਕ ਆ। ਤੇ ਗੱਭਣ 4 ਮਹੀਨੇ ਦੀ ਆ।
4 ਮਹੀਨਿਆਂ ਦੀ ਚੈੱਕ ਆ, ਪੂਰੀ ਪਾਸ ਹੈ ਜੀ।
ਜੇ ਬਾਈ ਸੌਦਾ ਹੁੰਦਾ ਕੋਈ ਚੈੱਕ ਕਰਾ ਕੇ ਲੈ ਜੇ?
ਹਾਂ, ਲਿਜਾ ਸਕਦਾ ਜੀ, ਕੋਈ ਚੱਕਰ ਨਹੀਂ।
ਠੀਕ ਆ। ਸੌਦਾ ਹੁੰਦਾ ਮਿੱਤਰੋ, ਚੈੱਕ ਕਰਵਾ ਕੇ ਲਿਜਾ ਸਕਦੇ ਹੋ। 8 ਕਿਲੋ ਦੁੱਧ ਆ ਤੇ ਲੇਵਾ ਜਿਹੜਾ ਵਧੀਆ ਤਾਜ਼ਾ ਵਾਲੀ ਵਰਗਾ ਪਿਆ, ਚਾਰੇ ਥਣ ਕੱਲੇ ਕੱਲੇ ਤੇ ਮੁੱਠੀ ਵਾਲਾ ਥਣ ਲੱਗਾ ਚਵਾਈ ਵਾਲਾ। ਤੇ ਰੋਸ਼ਨ ਬਾਈ, ਰੇਟ ਦੀ ਗੱਲ ਹੈ ਜੀ।
ਹਾਂਜੀ ਹਾਂਜੀ।
ਰੇਟ ਦੀ ਗੱਲ ਹੈ ਰੇਟ।
ਰੇਟ ਬਾਈ ਉਹ ਤਾਂ 90 ਮੰਗਦੇ ਆ, ਲੈਣ ਦੇਣ 80,000 ਦੀ ਛੱਡ ਦਿਆਂਗੇ।
ਮਾਨਤਾਨ ਕਰਕੇ।
ਹਾਂਜੀ।
ਲੈ ਮਿੱਤਰੋ, 80,000 ਦੀ ਬਾਈ ਕਹਿੰਦਾ ਮੱਝ ਦੇ ਦਾਂਗੇ, ਲੈਣ ਦੇਣ 90,000 ਆ।
ਹਾਂਜੀ।
ਤੇ ਬਾਕੀ ਆ ਜਿਹੜਾ ਮਗਰ ਬੱਚਾ ਕੱਟਾ, ਕੱਟੇ ਦੀ ਮਿਲਦੀ ਆ?
ਦੋਨੇ ਟਾਈਮ ਕੱਟੇ ਤੇ ਜੀ।
ਕੱਟੇ ਤੇ ਮਿਲਦੀ ਆ ਦੋਨੇ ਟਾਈਮ। ਬਾਈ ਕਹਿੰਦਾ ਪੂਰੀ ਤਸੱਲੀ ਕਰਕੇ ਚੋ ਕੇ ਤੁਸੀਂ ਫੇਰ ਲਿਜਾ ਸਕਦੇ ਹੋ ਮਿੱਤਰੋ। 4 ਮਹੀਨੇ ਦੀ ਗੱਭਣ ਆ, 8 ਕਿਲੋ ਜਿਹੜਾ ਦੁੱਧ ਪ੍ਰੋਪਰ ਹਾਜ਼ਰ ਆ। ਤੇ ਦੂਜੀ ਸਿੱਕ ਬਾਈ ਆਪਣੀ?
ਦੂਜੀ ਮਿਲਣ ਦਾ ਉਹ ਬਾਈ।
ਬਾਕੀ ਬਾਈ ਆਪਣਾ ਰੋਸ਼ਨ ਮੰਡੀਆਂ ਤੇ ਮੈਂ ਦੇਖਦਾ ਆਪਣਾ ਕਿਵੇਂ ਦਲਾਲਗੀ ਦਾ ਕੰਮ?
ਹਾਂ ਬਾਈ, ਮੇਰਾ ਦਲਾਲੀ ਦਾ ਕੰਮ ਹੈ, ਮੈਂ ਮਾਲ ਡੈਰੀਆਂ 'ਚ ਭੇਜਦਾ।
ਡੈਰੀਆਂ 'ਚ ਭੇਜ ਦਿੰਦੇ ਹੋ ਇਕੱਠਾ ਮਾਲ?
ਹਾਂ, ਚੰਗਾ ਮਾਲ ਦਵਾਈ ਦਾ ਹੈ।
ਬਾਹਰੋਂ ਗਾਹਕ ਤੁਹਾਡੇ ਕੋਲ?
ਹਾਂਜੀ, ਬਾਹਰੋਂ ਆਉਂਦਾ, ਯੂਪੀ ਦਾ ਵੀ ਆ ਜਾਂਦਾ, ਪੰਜਾਬ ਦਾ ਵੀ ਆ ਜਾਂਦਾ ਹੈ।
ਤਸੱਲੀ ਬਖਸ਼ ਕੰਮ ਕਰ।
ਤਸੱਲੀ ਬਖਸ਼ ਜੀ, ਕੋਈ ਟੈਨਸ਼ਨ ਨਹੀਂ ਬਾਈ ਜੀ, ਆਪਦੀ ਮਿਹਨਤ ਲਈ ਦੀ ਆ ਬਸ।
ਹੀ ਆਪਾਂ ਮਗਰ ਲੱਗ ਕੇ ਦਬਾਤੀ।
ਨਹੀਂ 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 ਬਾਈ।
ਜੇ ਅਗਲੇ ਨੂੰ ਜੱਚਦੀ ਹੈ ਤਾਂ ਖਰੀਦ ਸਕਦਾ।
ਤਾਂ ਖਰੀਦਣੀ ਹੈ, ਨਹੀਂ ਅਗਲੇ ਨੂੰ ਕਹਿੰਦੇ ਨੇ ਬਾਈ ਚਾਹ ਪਾਣੀ ਪੀ ਲਾ, ਆਪਦੇ ਘਰ ਨੂੰ ਜਾ ਸਕਦਾ, ਨੋ ਟੈਨਸ਼ਨ, ਜਦੋਂ ਜੱਚੂਗਾ ਮਾਲ ਫੇਰ ਹੀ ਲਿਜਾਊ।
ਬਿਲਕੁਲ। ਬਾਕੀ ਬਾਈ ਦਾ ਵਪਾਰ ਦਾ ਕੰਮ ਆ ਦਬਾਉਣ ਦਾ ਮਿੱਤਰੋ।
ਹਾਂਜੀ।
ਤੇ ਦਲਾਲਗੀ ਦਾ, ਤੇ ਵਧੀਆ ਪਸ਼ੂ ਦਬਾਉਂਦਾ। ਜੇ ਕਿਸੇ ਭਰਾ ਨੇ ਪਸ਼ੂ ਲੈਣਾ ਤਾਂ ਬਾਈ ਨਾਲ ਸੰਪਰਕ ਕਰਕੇ ਮੰਡੀ ਤੇ ਤੁਸੀਂ ਆ ਸਕਦੇ ਹੋ। ਸਾਰੀਆਂ ਮੰਡੀਆਂ ਤੇ ਹੁੰਦੇ ਹੋ ਬਾਈ?
ਬਾਈ ਸਾਰੀਆਂ ਮੰਡੀਆਂ ਕਰਦੇ ਆ, ਵੈਸੇ ਮੇਨ ਮੰਡੀਆਂ ਜਿਹੜੀਆਂ ਵੱਡੀਆਂ ਮੰਡੀਆਂ ਨੇ ਆਪਣੀਆਂ, ਮੌੜ, ਰਾਮਪੁਰਾ, ਧਨੌਲਾ, ਠੀਕ ਹੈ, ਇਹ ਮੰਡੀਆਂ ਮੈਂ ਕਰਦਾ ਜ਼ਿਆਦਾਤਰ। ਪਿੰਡਾਂ 'ਚੋਂ ਵੀ ਦਵਾ ਦੇਣਾ ਫਿਰ ਤੁਰ ਕੇ।
ਪਿੰਡਾਂ 'ਚੋਂ ਵੀ।
ਹਾਂ।
ਆਏ ਮਰ ਗਈ। ਸੰਭਾਲ ਲੈਣਾ ਦੋਟਾ ਮਰ ਗਈ, ਦੇ ਲੈ ਰਹੀ ਮੈਂ ਸੁਲਾਟਣ ਲੱਗ ਰਹੀ।
क्यों घर ने सिर पर ठा रहे हो माँ? पड़ोसियां ती आवाज जा थारी।
रे भाई, तेरी लुगाई ने संभाले और तू आप डांगड़ सुनना तो जा तो अली सत्संग में।
के रोला करवा रख्या है घर में?
खामखा ही बुढंगड़ मेरे सर पर चढ़ रही है। इब ये खोला ना पावै सै, तो इसमें मेरी क्या गलती है?
टीका टाका तो नहीं लाया?
किमे कोन लाया।
देख, या ले आऊं शहर में तै राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया करो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया और दूध तो आपको घणा होणा भाई।
अर ये आपने हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਹਾਂ।
ਉਹ ਤਾਂ ਆਪਾਂ ਮੰਨ ਲਓ ਅਗਲੇ ਦੇ ਕਈ ਵਾਰ ਅਗਲਾ ਕਹਿੰਦੇ ਪਿੰਡਾਂ ਠੀਕ ਹੈ, ਪਿੰਡਾਂ ਤੋਂ ਬਾਅਦ।
ਮਤਲਬ ਅਗਲੇ ਨੂੰ ਤਸੱਲੀ ਹੋਣੀ ਚਾਹੀਦੀ ਹੈ। ਹਾਂ।
ਲੈ ਮਿੱਤਰੋ, ਸੰਪਰਕ ਜ਼ਰੂਰ ਕਰ ਲਿਓ ਬਾਈ ਦਾ। ਇੱਕ ਵਾਰ ਐਡਰੈਸ ਹੋਰ ਬੋਲ ਦਿਓ ਬਾਈ।
9872981735 ਆਪਣਾ ਮੋਬਾਈਲ ਨੰਬਰ ਹੈ ਜੀ। ਤਪਾ ਮੰਡੀ ਮੇਰਾ ਪਿੰਡ ਹੈ, ਜ਼ਿਲ੍ਹਾ ਬਰਨਾਲਾ।
ਓਕੇ।
ਨੀਲੀ ਰਾਵੀ।
ਲੈ ਮਿੱਤਰੋ, ਬਾਈ ਕੋਲ ਨਾ ਛੇ ਸੱਤ ਨਗ ਹੈ ਨਾ ਬਾਈ?
ਛੇ ਨਗ ਹੈ ਜੀ, ਛੇ।
ਛੇ, ਠੀਕ ਹੈ। ਤੇ ਪਹਿਲਾਂ ਐਡਰੈਸ ਬੋਲੀਂ ਬਾਈ ਇੱਕ ਵਾਰੀ।
ਨਾਮ ਰਣਜੀਤ ਸਿੰਘ ਜੀ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਪਿੰਡ ਜੋਧਪੁਰ ਚੀਮਾ।
ਹਾਂ।
ਠੀਕ ਆ ਰਣਜੀਤ, ਮੋਬਾਈਲ ਨੰਬਰ ਬਾਈ?
95016 ਜੀ, 19058।
ਠੀਕ ਆ। ਤੇ ਰਣਜੀਤ, ਜੇ ਆਪਾਂ ਇਹਦੀ ਗੱਲ ਕਰ ਲਈਏ ਬਾਈ ਨੀਲੀ ਰਾਵੀ ਦੀ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਠੀਕ ਆ।
ਸੂਈ ਵੀ ਆ, 2.5 ਮਹੀਨੇ ਦੀ ਗੱਭਣ ਆ। 7 ਕਿਲੋ ਦੁੱਧ ਆ।
7 ਕਿਲੋ ਪੂਰਾ?
ਹਾਂਜੀ।
ਤਸੱਲੀ ਕਰ ਲੈ?
ਹਾਂ ਜੀ, ਜਮਾ ਜੋ ਘਰੋਂ ਚੋ ਕੇ ਲਿਆਵੇ।
ਠੀਕ ਆ, ਲੈ ਮਿੱਤਰੋ।
ਚੈੱਕ ਪਾਸ ਆ।
ਚੈੱਕ ਪਾਸ ਆ।
ਨੀਲੀ ਰਾਵੀ ਮੱਝ ਆ।
7 ਕਿਲੋ ਦੁੱਧ ਆ ਤੇ ਬਾਕੀ ਥਣ ਥੁਣ ਹਵਾਨਾ ਚੰਗਾ ਵਧੀਆ। ਨੀਲੀ ਰਾਵੀ ਘੋਨੀ ਮੱਝ ਆ, ਸਿੰਗ ਦਿਖਾਏ ਹੋਏ ਆ।
ਹਾਂ ਜੀ।
ਤੇ ਬਾਕੀ ਥਣ ਲੇਵਾ ਪੂਰਾ ਜਮਾ ਵਧੀਆ ਪਿਆ।
ਥਣ ਲੇਵਾ ਬਹੁਤ ਵਧੀਆ ਜੀ।
ਇੱਕ ਵਾਰ ਤੁਹਾਨੂੰ ਦਿਖਾ ਵੀ ਦੇਵਾਂ ਮੈਂ ਨੇੜੋਂ, ਹਨਾ। ਤੇ ਬਾਕੀ ਕੱਟਾ ਕਿ ਮਗਰ ਕੱਟੀ ਰਣਜੀਤ?
ਕੱਟਾ ਜੀ।
ਕੱਟਾ ਮਗਰ ਆ। ਤੇ ਰੇਟ ਕੀ ਕਰਤਾ ਬਾਈ?
ਹੈ ਜੀ?
ਰੇਟ?
ਇਹਦਾ ਲੈਣ ਦੇਣ 85,000 ਰੁਪਏ ਜੀ।
ਠੀਕ ਆ, ਲੈ ਵੀ ਮਿੱਤਰੋ, 85,000 ਰੁਪਏ ਲੈਣ ਦੇਣਾ ਮਗਰ।
ਨੀਲੀ ਰਾਵੀ ਪਿਓਰ ਆ।
ਨੀਲੀ ਰਾਵੀ ਸਿੰਗਾਂ ਤੋਂ ਘੋਨੀ ਆ, ਵਧੀਆ ਦੁੱਧ ਆ। ਤੇ ਜੇ ਕਿਸੇ ਭਰਾ ਨੇ ਕਈ ਵਾਰ ਰੱਖਣੀ ਘੋਨੀ ਮੱਝ, ਸ਼ੌਕੀਨ ਆਗੀ, ਤੇ 85,000 ਰੁਪਏ ਰੇਟ ਆ, ਮਾਣ ਤਾਣ ਹੋ ਜੂ ਬਾਈ, ਹਨਾ?
ਹਾਂਜੀ, ਹਾਂਜੀ, ਹੋ ਜੂ।
ਮਾਣ ਤਾਣ ਹੋ ਜੂ। ਆ ਜਾ ਬਾਈ 2 ਨੰਬਰ ਵਾਲੀ ਕੋਲੇ।
ਹਾਂਜੀ, ਇਹ ਤਾਜ਼ੀ ਸੂਈ ਆ ਜੀ, 5 ਦਿਨਾਂ ਦੀ।
ਇਹ ਤਾਜ਼ੀ ਸੂਈ ਆ 5 ਦਿਨਾਂ ਦੀ।
ਹਾਂ, ਦੁੱਧ 12 ਕਿਲੋ ਤਿਆਰ ਆ ਇਸ ਟਾਈਮ।
ਹਵਾਨਾ ਹਵੂਨਾ ਵਧੀਆ ਬਾਈ, 12 ਕਿਲੋ ਬਾਈ ਜਿਹੜਾ ਦੁੱਧ ਤਿਆਰ ਦੱਸਦਾ, ਉਹ ਸਾਹਮਣੇ ਬੱਚਾ ਬੈਠਾ। ਤੇ ਸੂਏ ਤਾਂ ਹੋਊ ਬਾਈ ਚੌਥੇ, ਹਨਾ?
ਚੌਥੇ ਸੂਏ ਜੀ।
ਚੌਥੇ ਸੂਏ।
ਮੁੱਲ 1.25 ਆ ਜੀ।
ਠੀਕ ਹੈ, 1.25। ਹਾਂਜੀ, ਦੁੱਧ ਹੁਣ 12 ਕਿਲੋ?
ਹਾਂਜੀ, ਇਹਦੇ ਥੱਲੇ 12 ਕਿਲੋ।
ਬਣਾ ਦੇਂਗਾ ਪੂਰਾ?
ਹਾਂਜੀ, ਜਮਾ ਲੀਟਰ ਲਾ ਜਾਏ।
ਮਿੱਤਰੋ, 12 ਕਿਲੋ ਦੁੱਧ ਬਾਈ ਕਹਿੰਦਾ ਲੀਟਰ ਲਾ ਕੇ ਲੈ ਜਾਓ। ਮੁੱਲ 1,25,000, ਮਾਣ ਤਾਣ ਹੋ ਜੂ ਬਾਈ, ਹਨਾ?
ਹਾਂਜੀ, ਫੁੱਲ ਜੀ।
ਤੇ ਆ ਜਾ ਬਾਈ 3 ਨੰਬਰ ਵਾਲੀ।
ਹਾਂਜੀ, ਇਹ ਵੀ ਤਾਜ਼ੀ ਸੂਈ ਹੈ ਜੀ।
ਇਹ ਵੀ ਤਾਜ਼ੀ ਸੂਈ ਹੈ, ਸਾਹਮਣੇ ਬੱਚਾ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਤੇ ਬਾਕੀ ਹਵਾਨਾ ਹਵੂਨਾ ਚੰਗਾ ਤੇ ਥੋੜਾ ਇੱਕ ਵਾਰ ਸਾਈਡ ਲੱਗਦਾ ਰਣਜੀਤ, ਹਨਾ? 19 21 ਜੀ।
ਭਾਲ ਹੋਈ ਵੀ ਹੈ ਜੀ, ਥੋੜਾ ਮਿੱਠਾ ਪਾਤਾ, ਮਿੱਠੇ ਨਾਲ ਭਾਲ ਹੋ ਗਈ।
ਠੀਕ ਆ। ਤੇ ਬਾਕੀ ਧਾਰ ਧੂਰ ਪੋਲੀ ਆ?
ਧਾਰ ਪੋਲੀ ਆ ਜੀ, ਮਗਰ ਕੱਟੀ ਆ, 8 ਦਿਨਾਂ, 8-9 ਦਿਨਾਂ ਦੀ ਸੂਈ ਵੀ ਆ।
ਦੁੱਧ ਬਾਈ ਹੁਣ ਕਿੰਨਾ ਇਸ ਟਾਈਮ?
ਹੈ?
ਦੁੱਧ?
ਇਹ ਥੱਲੇ 13 ਕਿਲੋ ਆ ਜੀ।
13 ਕਿਲੋ ਪੂਰਾ।
ਮਿੱਤਰੋ, ਬਾਈ ਕੋਲ ਤਾਜ਼ੀ ਸੂਈ ਮੱਝ ਆ ਗਈ।
ਇਹਦਾ ਬਾਈ ਕੀ ਰੇਟ? ਮਿੱਤਰੋ, ਇਹਦਾ ਜਿਹੜਾ ਰੇਟ ਆ,
ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰੋ, ਫੇਰ ਆਪਾਂ ਬਾਈ ਤੋਂ ਜਿਹੜੀ ਲੁੱਕ ਆਊਟ ਦੀ ਲੈ ਕੇ ਦੇਵਾਂਗੇ।
ਹੈਗਾ ਦੁੱਧ ਵਾਲੀ ਆ।
ਤੇ ਤਾਜ਼ੀ ਸੂਈ ਹੈ, ਗਰਮੀ ਬਾਹਲੀ ਜ਼ਿਆਦਾ ਆ ਬਾਈ, ਗਰਮੀ ਕਰਕੇ ਨਾ ਬੁਰਾ ਹਾਲ ਆ। ਦੇਖੋ ਤੁਸੀਂ ਨਾ।
ਬਾਈ
ਹਾਂ, ਇਹ ਤੋਕੜ ਝੋਟੀ ਆ, ਦੋ ਦੰਦ ਕੱਟੀ ਆ।
ਜਾਂਦਾ।
ਦੋ ਦੰਦ ਲੂਣ ਕੱਟੀ ਆ, ਦੁੱਧ 9 ਕਿਲੋ
ਹੋਇਆ ਪਿਆ, ਇੰਨੀ ਜ਼ਿਆਦਾ ਗਰਮੀ ਆ। ਉਰਾਂ ਨੂੰ ਆ ਜਾ ਬਾਈ। ਤੇ ਤਾਜ਼ੀ ਸੂਈ ਆ, ਕਿਉਂਕਿ ਪਸ਼ੂ ਜੇ ਹੁਣ ਘੱਟ ਮਿਲਦੇ ਆ ਤੇ ਸੂਆ ਹੈ ਨਹੀਂਗਾ। ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਹਾਂ ਜੀ, ਮਗਰ ਕੱਟਾ, ਦੋ ਦੰਦ ਆ ਜੀ।
ਬਾਈ ਨਾਮ ਦੱਸਿਓ।
ਨਾਮ ਗੁਰਿੰਦਰ ਸਿੰਘ ਜੀ।
ਗੁਰਵਿੰਦਰ। ਗੁਰਵਿੰਦਰ, ਪਿੰਡ ਆਪਣਾ?
ਮੌੜ ਖੁਰਦ ਜੀ।
ਸਮਾਈ ਕਰਨ ਵਾਲੇ ਮੌੜ।
ਹਾਂ, ਥੋੜੀ ਲਿੱਸੀ ਆ।
ਹਨਾ?
ਹਾਂ ਜੀ।
ਆਪਣਾ ਤਾਂ ਨੰਬਰ ਬੋਲ ਬਾਈ।
ਹਾਂ ਜੀ, ਆਪਣਾ ਵਪਾਰ ਦੀ ਲਾਈਨ। ਆਪਾਂ ਤਾਂ ਲਈ ਆ।
ਤੇ ਸੋਹਣੀ ਆ ਕੱਟੀ, ਜੇ ਕਿਸੇ ਨੇ ਲੈ ਕੇ ਮੈਂ ਕਹਿਣਾ ਪਾਲਣੀ ਆ ਵਧੀਆ ਹਨਾ।
ਹਾਂ ਜੀ।
ਤੇ ਇਹਦਾ ਰਣਜੀਤ ਰੇਟ ਬਾਈ?
ਹਾਂ ਜੀ, ਇਹਦਾ 95,000 ਰੁਪਏ।
95,000। ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂਗਾ ਜੀ।
ਲੈ 9 ਕਿਲੋ ਮਿੱਤਰੋ ਦੁੱਧ ਜਿਹੜਾ ਤਿਆਰ ਆ ਮੌਕੇ ਦਾ, ਮਾਣ ਤਾਣ ਹੋ ਜੂਗਾ ਬਾਈ। 95,000 ਰੇਟ ਆ, ਮਗਰ ਤੇ ਦੋ ਦੰਦ ਝੋਟੀ ਆ, 1.5 ਮਹੀਨੇ ਦੀ ਗੱਭਣ ਆ।
ਦੋ ਦੰਦ ਇੱਕ ਝੋਟੀ ਆ। ਹਾਂਜੀ।
ਉਹ ਅਗਲੇ ਦੀ ਕਿਸਮਤ ਆ ਨਾ।
ਹਾਂਜੀ।
ਖਾਲੀ ਵੀ ਨਿਕਲ ਸਕਦੀ ਆ, ਗੱਭਣ ਵੀ ਨਹੀਂ।
ਗੱਭਣ ਵੀ ਰੱਖਦੇ ਜੀ।
ਤੇ ਬਾਕੀ ਬਾਈ ਦੇ ਦੱਸਣ ਮੁਤਾਬਕ ਆ। ਤੇ ਆਜੋ ਮਿੱਤਰੋ ਪੰਜਵੇਂ ਨੰਬਰ ਤੇ ਬਾਈ।
ਹਾਂ, ਇਹ ਦੁੱਧ 6 ਕਿਲੋ ਜੀ।
6 ਕਿਲੋ। ਬੱਚਾ ਹੈ ਨਹੀਂ ਬਾਈ?
ਬੱਚਾ ਹੈ ਨਹੀਂ ਇਹਦਾ।
ਤੋਕੜ ਆ ਗਈ।
ਹਾਂਜੀ।
ਗੱਭਣ?
ਹਾਂ ਜੀ।
ਗੱਭਣ?
ਇਹ ਗੱਭਣ ਹੈ ਨਹੀਂ ਜੀ।
ਗੱਭਣ ਹੈ ਨਹੀਂ ਬਾਈ, 6 ਕਿਲੋ ਦੁੱਧ ਆ, ਬੱਚਾ ਹੈ ਨਹੀਂ। ਚਾਟ ਤੇ ਮਿਲਦੀ ਫਿਰ?
ਹਾਂ ਜੀ, ਚਾਟ ਤੇ ਜੀ।
ਚਾਟ ਤੇ, ਠੀਕ ਆ। ਤੇ ਬਾਈ ਰੇਟ ਰਣਜੀਤ?
ਹਾਂ ਜੀ।
ਰੇਟ?
ਮੁੱਲ 70,000 ਕਰਦੇ ਜੀ।
ਮੁੱਲ 70,000, ਮਾਣ ਤਾਣ ਹੋ ਜੂ।
ਹਾਂਜੀ। ਆਹ ਝੋਟੀ ਗੱਭਣ ਆ ਜੀ।
ਇਹ ਝੋਟੀ ਗੱਭਣ ਆ ਜਿਹੜੀ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਹੱਕ ਦੇ ਬਾਈ ਤੈਨੂੰ। ਤੇ
ਹਾਂ ਬਾਈ, 2 ਮਿੰਟ ਆਇਆ।
ਠੀਕ ਆ। ਤੇ ਬਾਈ ਦੁੱਧ ਦੇ ਥੱਲੇ?
ਹਾਂ ਜੀ, ਦੁੱਧ 5 ਕਿਲੋ ਆ ਜੀ।
5 ਕਿਲੋ। ਗੱਭਣ ਆ ਗਈ?
ਹਾਂ ਜੀ, ਗੱਭਣ, 3 ਮਹੀਨੇ ਦੀ ਚੈੱਕ ਪਾਸ।
3 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ ਗਈ ਤੇ ਦੁੱਧ 5 ਕਿਲੋ ਬਾਈ, ਤੇ ਬੱਚਾ ਇਹਦਾ ਵੀ ਨਹੀਂ ਹੈਗਾ ਹਨਾ?
ਹਾਂਜੀ।
ਤੇ ਬਾਕੀ ਮਿੱਤਰੋ ਰਣਜੀਤ ਬਾਈ ਨਾਲ ਤੁਸੀਂ ਸੰਪਰਕ।
ਇਹਦਾ ਮੁੱਲ ਵੀ ਆਇਆ 75,000 ਰੁਪਏ ਜੀ।
75,000 ਰੁਪਏ ਰੇਟ ਆ, ਮਾਣ ਤਾਣ ਜ਼ਰੂਰ ਹੋ ਜੂ ਸਾਰਿਆਂ ਦੇ ਵਿੱਚੋਂ।
ਹਾਂਜੀ।
ਤੇ ਪਿੰਡ ਬਾਈ ਇੱਕ ਵਾਰੀ ਹੋਰ ਬੋਲੋ।
ਪਿੰਡ ਜੋਧਪੁਰ ਚੀਮਾ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। Mobile number?
95016 ਜੀ, 19058।
ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਤੁਸੀਂ ਮਿੱਤਰੋ ਸੰਪਰਕ ਕਰ ਸਕਦੇ ਹੋ। ਵਧੀਆ ਤਸੱਲੀ ਬਖਸ਼ ਪਸ਼ੂ ਜਿਹੜੇ ਲੈ ਸਕਦੇ ਹੋ ਦੁੱਧ ਤਸੱਲੀ ਕਰਕੇ।
ਹਾਂਜੀ।
ਤੇ ਬਾਈ ਹੁਣੀ ਅਜੇ ਪਹੁੰਚੀ ਸੀਗੇ ਮੰਡੀ ਤੇ ਲੈ ਕੇ, ਤੇ ਵਧੀਆ ਝੋਟੀ ਹੈਗੀ, ਸਿੰਗ ਖੁੱਲਾ ਥੋੜਾ ਜਿਹਾ ਤੇ ਤਾਜ਼ੀ ਸੂਈ ਹੈ, ਬੱਚੇ ਦੇ ਨਾੜੂਆ ਬਿਲਕੁਲ ਨਾਲ ਆ ਤੇ ਥਣ ਲੇਵਾ ਬਿਲਕੁਲ ਸਾਫ਼। ਲੇਵੇ ਦੇ ਉੱਪਰ ਜਿਹੜੀਆਂ ਨਾੜਾਂ ਨੂੜਾਂ ਵੀ ਉੱਭਰ ਕੇ ਵਧੀਆ ਬਾਹਰ ਆਉਂਦੀਆਂ ਨੇ।
ਇੱਕ 30 ਕਰਦੇ ਆ।
ਬਾਕੀ ਬਾਈ ਤੋਂ ਪੂਰੀ ਜਾਣਕਾਰੀ ਆਪਾਂ ਲਵਾਂਗੇ। ਤੇ ਇੱਕ ਵਾਰ ਤੁਸੀਂ ਮੱਝ ਦੇ ਦਰਸ਼ਨ ਜ਼ਰੂਰ ਕਰ ਲਓ। ਮਗਰ ਕੱਟਾ ਤੇ ਤਾਜ਼ੀ ਸੂਈ ਹੋਈ ਆ, ਗਾੜੀ ਦੀ ਥੋੜੀ ਚੰਗੀ ਆ ਮੱਝ ਬਹੁਤ, ਮੂਹਰ ਨੂੰ ਜਿਹੜੀ ਜ਼ਿਆਦਾ ਤੱਕ ਪੈਂਦੀ ਆ ਤੇ ਨਾੜਾਂ ਨੂੜਾਂ ਜਿਹੜੀਆਂ ਜਮਾ ਐਨ ਉੱਭਰ ਕੇ ਬਾਹਰ ਆਈ ਜਾਂਦੀਆਂ ਨੇ। ਤੁਸੀਂ ਦੇਖ ਵੀ ਸਕਦੇ ਹੋ, ਅੰਦਾਜ਼ਾ ਵੀ ਲਾ ਸਕਦੇ ਹੋ ਕਿੰਨੇ ਕੁ ਦੁੱਧ ਵਾਲੀ ਮੱਝ ਲੱਗਦੀ ਤੁਹਾਨੂੰ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਪਿੰਡ ਕਿਹੜਾ ਪਹਿਲਾਂ ਤਾਂ?
ਪਿੰਡ ਆਪਣਾ ਮੰਡਲੀ ਹੈ।
ਮੰਡਲੀ?
ਮੰਡਲੀ।
ਮੰਡਲੀ। ਜ਼ਿਲ੍ਹਾ ਕਿੱਥੇ ਹੈ?
ਜ਼ਿਲ੍ਹਾ ਸੰਗਰੂਰ ਹੀ ਪੈਂਦਾ ਹੈ।
ਸੰਗਰੂਰ।
ਧਮਤਾਨ ਸਾਹਿਬ ਦੇ ਲਾਗੇ, ਹਰਿਆਣੇ ਦੇ ਬਾਰਡਰ ਦੇ ਉੱਤੇ।
ਜਿਹੜਾ ਗੁਰਦੁਆਰਾ ਧਮਤਾਨ ਸਾਹਿਬ ਵਾਲਾ?
ਹਾਂਜੀ।
ਉਹਦੇ ਲਾਗੇ।
ਉਹਦੇ ਲਾਗੇ।
ਠੀਕ ਆ। ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਨਾਂ ਕੀ ਹੈ ਪਹਿਲਾਂ?
ਨਾਂ ਸੁਖਚੈਨ।
ਸੁਖਚੈਨ। ਸੁਖਚੈਨ ਬਾਈ, ਜੇ ਆਪਾਂ ਗੱਲ ਕਰ ਲਈਏ, ਘਰ ਦੀ ਝੋਟੀ ਆਪਣੀ ਇਹ?
ਹਾਂ, ਘਰ ਦੀ ਹੈ ਵੀਰੇ।
ਠੀਕ ਆ। ਕਿੰਨਵੇਂ ਸੂਏ ਆ?
ਆ ਤੀਜਾ ਸੂਆ ਸੂਈ।
ਤੀਜਾ ਸੂਆ।
ਹਾਂ।
ਆ ਜਾ ਮਾੜਾ ਜਿਹਾ ਉੱਥੇ ਜਾ। ਤੀਜਾ ਸੂਆ ਤੇ ਕੈ ਦਿਨ ਹੋ ਗਏ ਸੂਈ ਨੂੰ ਬਾਈ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਈ ਹੋਈ ਆ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਹੁਣ ਆਪਣਾ?
ਦੁੱਧ ਹੁਣ 8 ਕਿਲੋ ਹੈ ਜੀ।
ਪੂਰਾ?
ਤਾਂ 13 ਕਿਲੋ ਦੀ ਆਪਣੀ ਗਾਰੰਟੀ ਹੈ ਜੀ।
ਉਮੀਦ ਹੈ। ਵੀ 13 ਕਿਲੋ ਦੇਊ ਦੇਊ?
ਗਾਰੰਟੀ ਦੇ ਦਾਂਗੇ 13।
ਪੂਰੀ ਫੁੱਲ?
ਹਾਂਜੀ, ਫੁੱਲ ਗਾਰੰਟੀ।
ਜੇ ਅਗਲਾ ਕਹਦੇ ਨਾ ਤਾਂ ਫਿਰ ਵਾਪਸ ਕਰ?
ਬਈ ਮੈਂਹ ਦੇ ਪੈਸੇ ਵੀ ਵਾਪਸ ਦੇ ਦਾਂਗੇ, ਭਾੜਾ ਵੀ ਦੇ ਦਾਂਗੇ, ਹੋਰ ਬੋਲ।
ਲੈ ਮਿੱਤਰੋ, ਬਾਈ ਨੇ ਚੈਲੰਜ ਵੀ ਕਰਤਾ ਯਾਰ, ਕਹਿੰਦਾ ਜੇ 13 ਕਿਲੋ ਨਾ ਦਿੱਤਾ, ਕਹਿੰਦਾ ਘਰੇ ਛੱਡ ਜੋ, ਪੈਸੇ, ਕਿਰਾਇਆ ਸਾਰਾ ਕੁਝ ਵਾਪਸ ਦੇਵਾਂਗੇ।
ਅਗਲੇ ਨੂੰ ਤਸੱਲੀ, ਪੈਸੇ ਵੀ ਰੱਖ ਲੈ, ਬਾਅਦ ਚ ਪੈਸੇ ਦੇ ਦੂਗਾ 13 ਕਿਲੋ।
ਹਾਂ, ਜੇ 13 ਕਿਲੋ ਹੋ ਗਿਆ ਨਾ।
ਮੰਡਵੀ ਧਮਤਾਨ ਸਾਹਿਬ ਲਾਗੇ।
ਲੈ ਮਿੱਤਰੋ, ਬਾਈ ਕਹਿੰਦਾ ਪੈਸੇ ਵੀ ਰੱਖ ਲਓ ਯਾਰ ਜੇ 13 ਕਿਲੋ।
ओ खसम, एक तो तेरा शुगर, ऊपर ते तू गुड़ खावे, मरेगा के?
अरे बेमाता, मैं अपने खातर कोन्या कुटदा इसने।
फिर?
यो देख, राइट रूमन, या म्हैस है ना, पहला कोन्या खांदी गर्मी में न्यार, ऊपर तै नई तूड़ी आएगी, इसमें पांच तो पाउच सै।
अच्छा।
20-20 ग्राम के हैं, और गुड़ में मिला के, गाढ़ा बना के, और एक दिन दे दे, दिन में किसी टाइम दे दे।
सारे मेडिकल स्टोर पे और कंपनी की अपनी वेबसाइट है, आप उड़ै तै जाकर खरीद सको हो।
7890040000।
ਕਿਲੋ ਦੇਤਾ ਤਾਂ ਬਾਈ
6.5 ਕਿਲੋ ਡੰਗ ਦਾ ਦੁੱਧ ਦੇਵੇ ਤੇ ਪੈਸੇ ਦੇ ਦਿਓ, ਨਹੀਂ ਤੇ ਮੈਂ ਫ੍ਰੀ ਛੱਡ ਆਊਂਗਾ ਅਗਲੇ ਦਿਨ।
ਬਿਲਕੁਲ ਸਹੀ ਗੱਲ ਆ, ਕਹਿਣੀ ਗੱਲ ਬਹੁਤ ਵੱਡੀ ਹੋ ਜਾਂਦੀ ਹੈ ਨਾ।
ਹਾਂਜੀ।
ਤੇ ਬਾਕੀ ਤਸੱਲੀ ਤੁਸੀਂ ਕਰ ਸਕਦੇ ਹੋ ਮਿੱਤਰੋ।
1.30 ਮੰਗਦੇ ਆ।
1,30,000 ਰੇਟ ਕਰਦੇ ਨੇ ਤੇ ਬਾਕੀ ਮਾਣ ਤਾਣ ਹੋ ਜੂ ਬਾਈ, ਹਨਾ?
ਹਾਂਜੀ, ਹਾਂਜੀ, ਹੋ ਹੋ।
ਮਾਣ ਤਾਣ ਹੋ ਜੂਗਾ। 13 ਕਿਲੋ ਦੀ ਬਾਈ ਕਹਿੰਦਾ ਗਾਰੰਟੀ, 6.5 ਕਿਲੋ ਇੱਕ ਟਾਈਮ ਦਾ ਦੁੱਧ ਦੇਊ ਦੇਊ, ਪੂਰੀ ਫੁੱਲ ਗਾਰੰਟੀ ਦੇ ਕੇ ਤੋਰਾਂਗੇ। ਜੇ ਨਾ ਦਿੱਤਾ ਤਾਂ ਕਹਿੰਦਾ
ਪੈਸੇ ਵੀ ਵਾਪਸ, ਕਿਰਾਇਆ ਵੀ ਵਾਪਸ।
ਕਿਰਾਇਆ ਵਾਪਸ। ਪਿੰਡ ਬਾਈ ਇੱਕ ਵਾਰੀ ਹੋਰ ਬੋਲ, ਕਿਹੜਾ ਸੀ?
ਮੰਡਵੀ ਪਿੰਡ ਹੈ।
ਮੰਡਵੀ ਯੂਨੀਅਨ, ਧਮਤਾਨ ਸਾਹਿਬ ਦੇ ਨੇੜੇ।
ਹਾਂ, ਧਮਤਾਨ ਸਾਹਿਬ ਦੇ ਲਾਗੇ।
ਜਿੱਥੇ ਗੁਰਦੁਆਰਾ?
ਹਾਂ, ਗੁਰਦੁਆਰਾ।
ਠੀਕ ਆ। ਤੇ ਜ਼ਿਲ੍ਹਾ ਆਪਾਂ ਨੂੰ ਪਿਆ ਸੰਗਰੂਰ?
ਜ਼ਿਲ੍ਹਾ ਸੰਗਰੂਰ ਪੈਂਦਾ, ਹੈਗੇ ਬਾਰਡਰ ਤੇ ਆ।
ਬਾਰਡਰ ਤੇ। ਇੱਕ ਨੰਬਰ ਬੋਲ, ਨੰਬਰ ਬੋਲ।
7837023305।
ਇਹ ਬਾਈ ਦਾ ਨੰਬਰ ਆ, ਬਾਕੀ ਤੁਸੀਂ ਟੈਲੀਫੋਨ ਤੇ ਪੂਰੀ ਜਾਣਕਾਰੀ।
ਬੋਲੇ ਚੋਂ ਬਿਲਕੁਲ ਖਾਲੀ ਹੈ, ਕੱਲ੍ਹ ਹੀ ਕਰੀ ਹੈ ਖਾਲੀ।
ਲੈ ਮਿੱਤਰੋ,
ਦੁੱਧ ਦੱਧ ਨਹੀਂ ਰੋਕਿਆ ਕੋਈ 1% ਵੀ ਇਹਦੇ ਥੱਲੇ। ਦੁੱਧ ਰੋਕਿਆ ਨਾ ਮੈਂਹ ਪਸਮੀ ਹੁੰਦੀ, ਮੈਂਹ ਖਾਲੀ ਥਣ ਆ ਜੇ ਪਸਮਣਾ ਮੈਂਹ।
ਹਾਂ, ਜੇ ਵਪਾਰੀ ਕੋਲੇ ਹੁੰਦੇ ਸੀ, ਸੰਗਾਰੀ ਹੁੰਦੀ।
ਹਾਂਜੀ, ਹਾਂ।
ਤੇ ਧਾਰ ਧੂਰ ਬਾਈ ਕਿਵੇਂ, ਓਕੇ ਪੂਰੀ?
ਜਮਾਂ ਪੋਲੀ ਧਾਰ ਹੈ, ਵਧੀਆ ਧਾਰ ਹੈ।
ਲੈ ਮਿੱਤਰੋ, ਧਾਰ ਧੂਰ ਵੀ ਜਮਾ ਇੱਕ ਨੰਬਰ ਆ, ਪੋਲੀ ਤੇ ਪੂਰੀ ਤਸੱਲੀ ਕਰਕੇ ਦੇਖੋ, ਤਾਜੀ ਸੂਈ ਜਮਾ, ਬੱਚਾ ਦੇਖੋ ਤੁਸੀਂ, ਨਾੜੂਆ ਬਿਲਕੁਲ ਨਾਲ ਆ।
ਅੱਜ ਤੀਜਾ ਦਿਨ ਹੈ।
ਤੀਜਾ ਦਿਨ ਆ ਤੇ ਬੌਲੇ ਚੋਂ ਸਫਾਈ ਕਰੀ ਹੋਈ, ਹਾਂਜੀ। ਤੇ ਬੌਲੇ ਦੇ ਵਿੱਚੋਂ ਸਾਫ਼ ਆ ਗਈ ਬਿਲਕੁਲ। ਹਾਂਜੀ।
ਪਤਾ ਨਹੀਂ ਵੀਡੀਓ।
ਤੇ ਬਾਕੀ ਤੁਸੀਂ ਤਸੱਲੀ ਕਰ ਸਕਦੇ ਹੋ, ਕੋਲੇ ਆ ਕੇ ਮੱਝ ਦੇ ਦੇਖ ਕੇ ਫੇਰ ਜੀ ਖਰੀਦ ਸਕਦੇ ਹੋ ਤੁਸੀਂ। ਨਾੜਾਂ ਨੂੜਾਂ ਚੈੱਕ ਕਰੋ ਯਾਰ, ਹਨਾ, ਲੇਵੇ ਦੇ ਉੱਪਰ ਸਿੰਗ ਜ਼ਰੂਰ ਖੁੱਲਿਆ ਤੇ ਬਾਕੀ ਮੱਝ ਚੰਗੀ ਆ, ਚਾਰ ਚੁਫੇਰੇ ਹਨਾ, ਤਾਜੀ ਸੂਈ ਆ। ਤੇ ਬਾਕੀ ਤੁਸੀਂ ਬਾਈ ਨਾਲ ਪੂਰੀ ਜਾਣਕਾਰੀ ਲੈ ਕੇ, ਤਸੱਲੀ ਕਰਕੇ ਇਹ ਜਿਹੜੀ ਇਹ ਮੱਝ ਖਰੀਦ ਸਕਦੇ ਹੋ। ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਆਇਆ ਬਾਈ, ਧਮਤਾਨ ਸਾਹਿਬ ਗੁਰਦੁਆਰੇ ਦੇ ਨੇੜੇ ਪਿੰਡ ਰਹਿ ਜਾਂਦਾ ਤੇ ਪੂਰੀ ਜਾਣਕਾਰੀ ਬਾਈ ਨਾਲ ਸਾਂਝੀ ਕਰ ਸਕਦੇ ਹੋ ਟੈਲੀਫੋਨ ਕਰਕੇ।
ਬਾਕੀ ਮਿੱਤਰੋ, ਥੋੜਾ ਜਿਹਾ ਅੱਜ ਜਿਵੇਂ ਹਨੇਰੀ ਚੱਲੀ ਜਾਂਦੀ ਹੈ, ਮੰਡੀ ਦਾ ਜਿਹੜਾ ਰੀਜਨ ਘੱਟ ਭਰੀ ਹੈਗੀ ਤੇ ਥੋੜਾ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ ਸੂਆ ਨਹੀਂ ਹੈਗਾ। ਜਿਵੇਂ ਮੰਡੀ ਜਿਹੜੀ ਬਹੁਤ ਘੱਟ ਭਰਦੀਆਂ ਨੇ ਤੇ ਜਿਵੇਂ ਆਹ ਤੁਸੀਂ ਦੇਖੋ ਤੇ ਕੋਈ ਬਾਹਲੀ ਮੰਡੀ ਭਰੀ ਨਹੀਂ ਹੈਗੀ, ਠੀਕ ਜੇ ਪਸ਼ੂ ਨੇ ਬਸ ਜੇ ਆਪਾਂ ਗੱਲ ਕਰੀਏ। ਤੇ ਹਰ ਸ਼ੁੱਕਰਵਾਰ ਨੂੰ ਜਿਹੜੀ ਮੰਡੀ ਲੱਗਦੀ ਹੈ ਮਾਨਸਾ। ਮਿੱਤਰੋ, ਆਹ ਮੱਝ ਤੋਕੜ ਗੱਭਣ ਹੈਗੀ, ਆਹ ਤੋਕੜ ਹੈ ਕੱਲੀ, ਗੱਭਣ ਵੀ ਨਹੀਂ, ਆਮ ਬੱਚਾ ਗਾ। ਤੇ ਤੁਰਦੀ ਚੈੱਕ ਕਰੋ ਇੱਕ ਵਾਰੀ, ਹਵਾਨਾ ਹਵੂਨਾ ਜਿਹੜਾ ਯਾਰ ਹਨਾ, ਕਿਆ ਬਾਤ ਹੈ, ਤਾਜ਼ੀ ਸੂਈ ਵਰਗਾ ਹਵਾਨਾ ਜਿਹੜਾ ਇਹਦਾ ਐ ਪਿਆ ਗਾ ਪੱਟਾਂ ਦੇ ਵਿੱਚ ਫਸਮਾ ਤੇ ਸਿੰਗਾਂ ਦੀ ਟੋਪੀ ਲਈ ਹੋਈ ਆ।
ਮੰਗੀ ਦਾ ਲੱਖ ਦਾ ਬਹਿ ਕੇ, ਬਹਿ ਕੇ ਤਾਂ ਜਦੋਂ ਮਰਜ਼ੀ ਮੰਗ ਲਾ, ਵੇਚਣ ਵਾਲਾ।
ਦੇਖ ਸਕਦੇ ਹੋ ਤੁਸੀਂ ਹਨਾ। ਤੇ ਆਹ ਕੱਟਾ ਨਾਲ ਤੇ 90,000 ਰੁਪਏ ਰੇਟ ਕਰਦੇ ਆ ਬਾਈ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ।
ਬੰਟੀ।
ਕਿਹੜਾ ਪਿੰਡ ਸੀ ਬਾਈ?
ਉੜਦ ਭਗਤ ਰਾਮ।
ਉੜਦ ਭਗਤ ਰਾਮ, ਠੀਕ ਆ। ਤੇ ਬਾਈ ਨਾਮ ਕੀ ਆਪਣਾ?
ਬੰਟੀ।
ਬੰਟੀ। ਬੰਟੀ ਬਾਈ, ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
6284498794।
ਬੰਟੀ, ਜੇ ਆਪਾਂ ਗੱਲ ਕਰ ਲਈਏ ਬਾਈ ਝੋਟੀ ਦੀ ਤਾਂ ਕਿੰਨਵੇਂ ਸੂਏ ਹੈਗੀ?
ਦੂਜੇ ਸੂਏ।
ਦੂਜੇ ਸੂਏ, ਤੋਕੜ ਹੈ ਨਾ?
ਹਾਂਜੀ।
ਠੀਕ ਆ, ਗੱਭਣ ਤਾਂ ਹੈ ਨਹੀਂ?
ਨਾ, ਗੱਭਣ ਮਹੀਨੇ ਕੁ ਦੀ ਆ।
ਮਹੀਨੇ ਨਾ ਹੀ ਮੰਨ।
ਹਾਂਜੀ, ਨਾ ਹੀ।
ਠੀਕ ਆ। ਤੇ ਤੋਕੜ ਝੋਟੀ ਆ ਮਿੱਤਰੋ, ਮਹੀਨੇ ਕੁ ਦੀ ਕੋਈ, ਬਾਕੀ ਕਹਿੰਦਾ ਬਾਈ ਕਹਿੰਦਾ ਯਾਰ ਕੋਈ ਗਾਰੰਟੀ ਉਹ ਤਾਂ ਹੁਣ ਕਿਹੜੇ ਚੈੱਕ ਹੁੰਦੀ ਹੈ ਨਾ।
ਹਾਂ।
ਤੇ ਦੁੱਧ ਕਿੰਨਾ ਬੰਟੀ ਬਾਈ?
9 ਲੀਟਰ ਹੈਗਾ।
9 ਲੀਟਰ ਪੂਰਾ?
ਹਾਂਜੀ।
ਲੈ ਮਿੱਤਰੋ, ਲੇਵਾ ਜਿਹੜਾ ਤਾਜ਼ੀਆਂ ਸੂਈਆਂ ਵਰਗਾ ਐ ਪਿਆ, ਫਸਮਾ ਪੱਟਾਂ ਦੇ ਵਿੱਚ ਤੇ ਕੱਲਾ ਕੱਲਾ ਥਣ ਤੇ 9 ਲੀਟਰ ਜਿਹੜਾ ਦੁੱਧ ਹੁਣ ਪੂਰਾ ਪ੍ਰੋਪਰ ਤਿਆਰ ਆ। ਟੋਪੀਆਂ ਲਈਆਂ ਹੋਈਆਂ ਦੋਨੇ ਸਿੰਗਾਂ ਦੀਆਂ ਤੇ ਬਾਕੀ ਤਾਜ਼ੀਆਂ ਸੂਈਆਂ ਵਰਗੀ ਲੱਗਦੀ ਆ। ਤੇ ਮੈਂ ਕਹਿਣਾ ਮੱਝ ਦੇ ਬੱਚਾ ਲਾ ਦੇ ਤਾਂ ਕੋਈ ਦੱਸ ਹੀ ਨਹੀਂ ਸਕਦਾ। ਤੇ ਬੰਟੀ, ਰੇਟ ਦੀ ਗੱਲ ਆ ਜਾਂਦੀ ਬਾਈ?
90,000।
90,000, ਮਾਣ ਤਾਨ ਹੋ ਜੂ?
ਹਾਂਜੀ, ਮਾਣ ਤਾਨ ਹੋ ਜੂ।
ਲੈ ਮਿੱਤਰੋ, ਮਾਣ ਤਾਨ ਬਾਈ ਕਹਿੰਦਾ ਕਰ ਦਿਆਂਗੇ, 90,000 ਰੇਟ ਕਰਿਆ।
ਕੋਈ ਨਹੀਂ, ਕਰ ਕਰ ਦਾਂਗੇ 5-4 ਹਜ਼ਾਰ।
ਠੀਕ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਰੇਟ ਮੰਡੀ ਦੇ ਹਿਸਾਬ ਜਿਹੜਾ ਕਰਨਾ ਪੈਂਦਾ। ਬਾਕੀ ਬੰਟੀ ਨਾਲ ਬਾਈ ਸੰਪਰਕ ਕਰ ਸਕਦੇ ਹੋ। ਉੜਦ ਭਗਤ ਰਾਮ ਜਿਹੜਾ ਬਾਈ ਦਾ ਪਿੰਡ ਆ, ਥੋੜਾ ਜਿਹਾ ਡੰਬੇ ਡੁੰਬੇ ਵੱਧ ਸਿੱਟੇ ਪਏ ਨੇ। ਤੇ ਆਹ ਸਾਹਮਣੇ ਨਾਲ ਕੱਟਾ ਖੜਾ ਗਾ। ਬੱਚੇ ਤੇ ਮਿਲਦੀ ਆ ਬੰਟੀ?
ਹਾਂਜੀ, ਬੱਚੇ।
ਬੱਚੇ ਤੇ ਮਿਲਦੀ ਆ ਵਧੀਆ, ਦੋਨੇ ਟਾਈਮ ਤਸੱਲੀ ਤੁਸੀਂ ਕਰਕੇ ਫੇਰ ਜਿਹੜੀ ਖਰੀਦ ਸਕਦੇ ਹੋ। ਕਿਉਂ ਬਾਈ? ਅੱਛਾ। ਤੇ ਬਾਕੀ ਤਸੱਲੀ ਕਰਕੇ ਮਿੱਤਰੋ ਖਰੀਦ ਸਕਦੇ ਹੋ। ਮਾਨਸਾ ਪਹੁੰਚੇ ਹੋਏ ਸੀਗੇ, ਜਿਹੜੀ ਸ਼ੁੱਕਰਵਾਰ ਨੂੰ ਮੰਡੀ ਲੱਗਦੀ ਹੈ। ਤੇ ਝੋਟੀ ਜਮਾ ਤਾਜ਼ਿਆਂ ਵਰਗੀ ਆ, ਕੋਈ ਐ ਕਹਿ ਨਹੀਂ ਸਕਦਾ ਵੀ ਤੋਕੜ ਆ ਗਈ। ਤੇ ਬਾਕੀ ਹਵਾਨਾ ਹਵੂਨਾ, ਥਣਾਂ ਦਾ ਜੋਸ਼ ਤਾਂ ਬਹੁਤ ਹੀ ਜ਼ਿਆਦਾ ਵਧੀਆ। ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ। ਬੰਟੀ, ਇੱਕ ਵਾਰੀ ਐਡਰੈਸ ਹੋਰ ਬੋਲ ਦਿਓ।
ਪਿੰਡ ਉੜਦ ਭਗਤ ਰਾਮ ਜੀ, 6284498794 ਨੰਬਰ ਹੈ ਜੀ।
ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਹੈ, ਬਾਕੀ ਸੰਪਰਕ ਕਰ।